ਫਾਂਸੀ ਹੋਣ ਲੱਗੀ, ਫਾਂਸੀ ਦਾ ਰੱਸਾ ਚੁੰਮਿਆ। ਜਦੋਂ ਰੱਸਾ ਚੁੰਮਿਆ, ਫਾਂਸੀ ਨਾਲ ਕੁਝ ਸਵਾਲ ਜਵਾਬ ਹੁੰਦੇ ਨੇ ਸੂਰਮੇ ਦੇ। ਫਾਂਸੀ ਕਹਿੰਦੀ ਹੈ, ਵੇ ਮੈਂ ਫਾਂਸੀ ਫਰੰਗੀ ਡਾਇਰ ਦੀ, ਮੈਨੂੰ ਤੱਕ ਕੇ ਨਾ ਮੁਸ਼ਕਰਾ, ਮੈਥੋਂ ਡਰਦੇ ਦੇਵੀ ਦੇਵਤੇ, ਮੇਰੀ ਖਿਦਮਤ ਕਰੇ ਖੁਦਾ। ਵੇ ਮੈਂ ਤੈਥੋਂ ਪਹਿਲਾਂ ਸੈਂਕੜੇ ਦਿੱਤੇ ਤੋਰੀ
ਵਾਂਗ ਲਟਕਾ, ਤੇਰਾ ਆ ਗਿਆ, ਤੇਰਾ ਆ ਗਿਆ।
ਅੱਜ ਨੰਬਰ ਅੱਜ ਨੰਬਰ ਦਿਉਂ ਰਬੜ ਦੇ
ਵਾਂਗ ਵਧਾ, ਦੇ ਵਾਂਗ ਵਧਾ।
ਦਿਉਂ ਰਬੜ ਸੂਰਮਾ ਕਹਿੰਦਾ, ਜੇ ਤੂੰ ਫਾਂਸੀ ਫਰੰਗੀ ਡਾਇਰ ਦੀ, ਨਾ ਮੈਨੂੰ ਦਬਕ ਡਰਾ, ਤੈਥੋਂ ਦੇਵਤੇ ਡਰਦੇ ਹੋਣਗੇ, ਸਾਨੂੰ ਕੀ ਤੇਰੀ ਪਰਵਾਹ। ਨੀ ਮੈਂ ਵਰਨਾ ਤੈਨੂੰ ਲਾੜੀਏ, ਆ ਗਲ ਵਿੱਚ ਬਾਹਾਂ ਪਾ। ਝੂਟਾ ਲੈਣਾ ਤੇਰੀ ਪੀਂਘ ਤੇ, ਝੂਟਾ ਲੈਣਾ
ਤੇਰੀ ਪੀਂਘ ਤੇ।
ਸਾਨੂੰ ਚਾਵਾਂ ਨਾਲ
ਬੁਲਾ, ਨਾਲ ਝੁਟਾ।
ਸਾਨੂੰ ਚਾਵਾਂ ਵੇ ਮੇਰਾ ਨਾਂ ਸੁਣ ਕੇ ਹੀ ਕੰਬਦੇ ਵੱਡੇ
ਖੱਬੀ ਖਾਨ ਦਲੇਰ।
ਜਿਹੜਾ ਕਰੇ ਮਖੌਲਾਂ ਮੌਤ ਨੂੰ, ਵੇ ਮੈਂ ਤੱਕਿਆ ਪਹਿਲੀ ਵੇਰ। ਕਿਸੇ ਮਾਂ ਸੀਣੀ ਨੇ ਜੰਮਿਆ, ਵੇ ਤੂੰ ਅਣਖੀ ਬੱਬਰ ਸ਼ੇਰ। ਕਿਉਂ ਰੰਗਲੀ ਦੁਨੀਆ
ਤਿਆਗਦਾ,
ਕਿਉਂ ਰੰਗਲੀ
ਦੁਨੀਆ ਤਿਆਗਦਾ?
ਨਹੀਂ ਜੰਮਣਾ ਜੱਗ ਤੇ ਫੇਰ, ਨਹੀਂ ਜੰਮਣਾ
ਜੱਗ ਤੇ ਫੇਰ।
ਨੀ ਸਾਡੇ ਦਿਲ ਵਿੱਚ ਭਾਂਬੜ ਭੜਕਦੇ, ਤੱਕ ਜੱਲਿਆਂ ਵਾਲਾ
ਬਾਗ।
ਨਹੀਂ ਪਿੱਛੇ ਮੁੜ ਕੇ ਦੇਖਦੀ ਕਦੇ ਇਨਕਲਾਬ ਦੀ
ਲਹਿਰ।
ਕਰ ਦਿਆਂਗੇ ਮਹਿਮਾਂ ਰੰਡੀਆਂ, ਤੁਹਾਡੀ ਨਹੀਂ ਜ਼ਾਲਮੋ ਖੈਰ। ਸਾਡੀ ਅਣਖ ਨੂੰ ਆਉਣ ਕਚੀਚੀਆਂ, ਸਾਡੀ
ਅਣਖ ਨੂੰ ਆਉਣ ਕਚੀਚੀਆਂ।
ਕਰੇ ਹਿੰਦ ਤੇ ਹਕੂਮਤ
ਗੈਰ,
ਕਰੇ ਹਿੰਦ ਤੇ
ਹਕੂਮਤ ਗੈਰ।
ਵੇ ਤੇਰਾ ਦਗਦਾ ਜੋਬਨ ਵੇਖ ਕੇ ਮੈਨੂੰ ਮੁੜ ਮੁੜ ਆਉਂਦਾ ਮੋਹ।
ਤੇਰੀ ਖੇਡਣ ਵਾਲੀ ਆਰਜ਼ੂ, ਨਾ ਭੰਗ ਦੇ ਭਾਣੇ ਖੋ। ਅਜੇ ਵਕਤ ਹੈ ਮਾਫੀ ਮੰਗ ਲੈ, ਜੇ ਜੀਣਾ ਤੈਂ ਦਿਨ ਦੋ। ਤੇਰੀ ਟਾਹਣੀਓਂ ਟੁੱਟੇ ਫੁੱਲ ਦੀ, ਤੇਰੀ ਟਾਹਣੀਓਂ
ਟੁੱਟੇ ਫੁੱਲ ਦੀ
ਹੈ ਪਲ ਦੋ ਪਲ
ਖੁਸ਼ਬੋ, ਦੋ ਪਲ ਖੁਸ਼ਬੋ।
ਹੈ ਪਲ ਮੈਨੂੰ ਮਾਫੀ ਮੁੜ ਕੇ ਕਹੀਂ ਨਾ,
ਮੈਨੂੰ ਮਾਫੀ ਮੁੜ ਕੇ ਕਹੀਂ ਨਾ।
ਮਾਫੀ ਮੰਗਦੇ ਲੋਕ ਗੱਦਾਰ, ਅਸੀਂ ਅਣਖਾਂ ਹਾਸਲ ਕੀਤੀਆਂ, ਹਾਂ ਸਿਦਕਾਂ ਦੇ ਸਰਦਾਰ। ਸਾਡਾ ਗੁੱਸਾ ਭਾਂਬੜ ਅੱਗ ਦਾ ਤੇ ਅੱਖਾਂ ਵਿੱਚ ਅੰਗਿਆਰ। ਅਸੀਂ ਖਾਤਰ ਆਪਣੇ ਦੇਸ਼ ਦੀ ਜਾਈਏ ਹੱਸ ਹੱਸ ਜਾਨਾਂ
ਵਾਰ।
ਸਾਡੇ ਕਿੱਸੇ ਲਿਖਿਆ ਕਰੂਗੀ ਅਣਪੜ੍ਹ ਦੀ ਕਲਮ ਕਟਾਰ, ਅਣਪੜ੍ਹ ਦੀ
ਕਲਮ ਕਟਾਰ।